ਸੰਗਤ ਜੀ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਤੇ ਹੁਣ ਆਪਾਂ ਕਿਲ੍ਹਾ ਤਾਰਾਗੜ੍ਹ ਸਾਹਿਬ ਮੱਥਾ ਟੇਕਣ ਜਾਂਦੇ ਪਏ ਹਾਂ। ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਤਾਰਾਗੜ੍ਹ ਦੀ ਦੂਰੀ ਹੈਗੀ ਆ ਛੇ ਕਿਲੋਮੀਟਰ ਦੂਰ। ਤੇ ਬਿਲਕੁਲ ਸਾਹਮਣੇ ਮਾਤਾ ਨੈਣਾ ਦੇਵੀ ਟੈਂਪਲ ਦਿਸਦਾ ਪਿਆ ਵਾ। ਤੇ ਇੱਧਰ ਤੁਸੀਂ ਗ੍ਰੀਨਰੀ ਦੇਖ ਸਕਦੇ ਆ ਕਿੰਨੀ ਜ਼ਿਆਦੀ ਆ।
ਸੰਗਤ ਜੀ, ਇਹ ਰਸਤਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ ਰਿਹਾ ਵਾ ਤੇ ਇੱਧਰ ਹੈਗਾ ਵਾ ਲੈਫਟ ਸਾਈਡ ਬਣਿਆ ਹੋਇਆ ਵਾ ਗੁਰਦੁਆਰਾ ਤਾਰਾਗੜ੍ਹ ਸਾਹਿਬ ਕਿਲ੍ਹਾ, ਤੇ ਬਾਹਰ ਬੋਰਡ ਵੀ ਲੱਗਾ ਹੋਇਆ ਵਾ। ਤੇ ਇਹ ਗੇਟ ਆ ਗੁਰਦੁਆਰਾ ਸਾਹਿਬ ਦਾ, ਉੱਪਰ ਲਿਖਿਆ ਹੋਇਆ ਵਾ ਕਿਲ੍ਹਾ ਤਾਰਾਗੜ੍ਹ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ ਤੇ ਕਰਵਾਨੇ ਤੁਹਾਨੂੰ ਵੀ ਜਾ ਕੇ ਦਰਸ਼ਨ। ਇਦਾਂ ਦਾ ਰਸਤਾ ਵਾ, ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ ਉੱਪਰ ਨੂੰ, ਤੇ ਸਾਈਡਾਂ ਤੇ ਜੰਗਲ ਬਣਿਆ ਹੋਇਆ ਵਾ। ਤੇ ਤੁਸੀਂ ਗੱਡੀਆਂ ਲੈ ਕੇ ਵੀ ਉੱਪਰ ਜਾ ਸਕਦੇ ਆ। ਅੱਧਾ ਕੁ ਕਿਲੋਮੀਟਰ ਪੈਦਲ ਚੱਲ ਕੇ ਜਾਣਾ ਪੈਣਾ ਵਾ ਤੇ ਫੇਰ ਗੁਰਦੁਆਰਾ ਸਾਹਿਬ ਆ ਜਾਣਾ ਵਾ ਅੱਗੇ। ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਅੰਦਰ ਜਾ ਕੇ ਕਰਵਾਨੇ ਤੁਹਾਨੂੰ ਦਰਸ਼ਨ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਬਾਹਰ, ਤੇ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਆ।
ਆਧਾਰੀ। ਨਾ ਕੋਈ ਸੂਰ ਨਾ ਕੋਈ ਹੀਨਾ, ਸਭ ਪ੍ਰਗਟੀ ਜੋਤ ਤੁਮਾਰੀ। ਤੂੰ ਸਮਰਥ ਅਕਥ ਅਗੋਚਰ, ਰਵਿਆ ਇਕ ਮੁਰਾਰੀ। ਕੀਮਤ ਕੌਣ ਕਰੇ ਤੇਰੀ ਕਰਤੇ, ਪਰੋ ਅੰਤ ਨਾ ਪਾਰਾਵਾਰੀ। ਨਾਮ ਦਾਨ ਨਾਨਕ ਵਡਿਆਈ, ਤੇਰਿਆ ਸੰਤ ਜਨ ਨਰੇ ਨਾਰੀ। ਰਾਮ ਕਲੀ ਮਹਲਾ।
ਰਾਮ ਕਲੀ ਮਹਲਾ ਤੀਜਾ ਆਨੰਦ ਦਾ ਸੋ ਚਲਦੇ ਜਿਸਨੋ ਹੋਰ ਕਿਆ ਕਰੈ ਵਿਚਾਰਿਆ। ਇਕ ਭਰਮ ਭੁੱਲੇ ਫਿਰਹਿ ਤੈ ਦਿਸ ਇਕ ਨਾਮ ਲਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ ਜਿਨਾ ਭਾਣਾ ਭਾਵੈ। ਹੈ ਨਾਨਕ ਜਿਸ ਦੇ ਪਿਆਰੇ ਸੋਈ।
ਬਣਾ ਰਹੇ ਆ।
ਆਹੋ, ਵੀ ਸਹੀ ਆ।
ਸੰਗਤ ਜੀ, ਆਪਾਂ ਗੁਰਦੁਆਰਾ ਤਾਰਾਗੜ੍ਹ ਸਾਹਿਬ ਦੇ ਉੱਪਰ ਆਏ ਆ ਤੇ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਸਮਾਂ ਰਹੇ ਆ ਇਸ ਸਥਾਨ ਤੇ। ਤੇ ਗੁਰਦੁਆਰਾ ਸਾਹਿਬ ਪਹਾੜਾਂ ਦੇ ਵਿੱਚ ਬਣਿਆ ਹੋਇਆ ਵਾ ਤੇ ਤੁਸੀਂ ਦੇਖ ਸਕਦੇ ਆ ਇੱਧਰ ਮਾਤਾ ਨੈਣਾ ਦੇਵੀ ਮੰਦਿਰ ਆ ਬਿਲਕੁਲ ਸਾਹਮਣੇ ਆ, ਮਾਤਾ ਨੈਣਾ ਦੇਵੀ ਮੰਦਿਰ ਆ। ਤੇ ਗੁਰਦੁਆਰਾ ਸਾਹਿਬ ਜੰਗਲਾਂ ਦੇ ਵਿੱਚ ਬਣਿਆ ਹੋਇਆ ਵਾ। ਤੇ ਗੁਰਦੁਆਰਾ ਸਾਹਿਬ ਦੇ ਇੱਧਰ ਦੇਖੋ ਥੱਲੇ ਕਿੰਨੇ ਸੋਹਣੇ ਬੂਟੇ ਲਾਏ ਹੋਏ ਆ। ਹੁਣ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਾ ਦਿੱਤਾ ਗਿਆ ਵਾ। ਤੇ ਸੰਗਤਾਂ ਆਉਂਦੀਆਂ ਪਈਆਂ ਦੂਰੋਂ ਦੂਰੋਂ ਮੱਥਾ ਟੇਕਣ। ਤੇ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਵਾ।
पांच लग गए ना, तीन ये हैंगे, दो उधर पे पांच ये। बस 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 ठीक है।
ਚੱਲਦੇ ਆ ਫੁਆਰੇ ਵੀ।
ਨਹੀਂ, ਇਹ ਡੈਕੋਰੇਸ਼ਨ ਵਾਸਤੇ ਕੱਲੇ ਹੀ।
ਅੱਛਾ ਜੀ, ਫੁਆਰਾ ਨਹੀਂ ਹੈ।
ਪਿੱਛੇ ਬੈਠਦੇ ਜਾ ਕੇ।
ਚਲਿਏ।
ਹੋਰ ਮੁੰਡਾ ਕਿੱਥੋਂ?
वही तो मैं पूछा था।
ਚੱਲ ਕੋਈ ਗੱਲ ਨਹੀਂ, ਲੈਣ ਗੱਲ ਜੀ ਹੈਗੀ ਬੈਠੀ ਆਪਣੀ।